ਅੱਜ ਕਈ ਵਾਰ ਇਨਸਾਨ ਨੂੰ ਕਹਿੰਦੇ, ਇਨਸਾਨ ਬੜਾ ਬੁਰਾ, ਇਹ ਇਨਸਾਨ ਬੜਾ ਬੇਕਾਰ, ਕਿਸੇ ਕੰਮ ਦਾ ਨਹੀਂ ਹੈ, ਨਿਕੰਮਾ, ਇਹ ਬੁਰਾ ਹੈ, ਇਹ ਬੇਕਾਰ ਹੈ। ਕਈ ਵਾਰ ਅਸੀਂ ਇਨਸਾਨਾਂ ਨੂੰ ਵੀ ਮਾੜਾ ਕਹਿੰਦੇ ਆ, ਬੁਰਾ ਬੋਲਦੇ ਆ, ਬੇਕਾਰ, ਮਾੜਾ, ਨਿਕੰਮਾ, ਕਿਸੇ ਕੰਮ ਦਾ ਨਹੀਂ ਹੈ। ਪਰ ਫਿਰ ਵੀ ਕਵਾਂਗੇ ਕਿ ਜਿਹਨੂੰ ਦੁਨੀਆ ਕਹਿੰਦੀ ਬੇਕਾਰ, ਬੁਰਾ, ਨਿਕੰਮਾ, ਕਿਸੇ ਕੰਮ ਦਾ ਨਹੀਂ ਹੈ, ਉਹਦੇ ਅੰਦਰ ਵੀ ਅੱਛਾਈ ਦੇ ਬੀਜ ਛੁਪੇ ਹੋਏ ਹੈ। ਬਸ ਜ਼ਰੂਰਤ ਉਹਨੂੰ ਵੀ ਹੈ ਕਿਸੇ ਮੁਰਸ਼ਿਦ ਦੀ, ਜਿਹੜਾ ਉਹਦੇ ਅੰਦਰ ਅੱਛਾਈ ਦੇ ਬੀਜਾਂ ਨੂੰ ਸਮਝ ਕੇ ਉਹਦੇ ਜੀਵਨ ਦੇ ਅੱਛਾਈ ਦੇ ਬੀਜਾਂ ਨੂੰ ਸਹੀ ਜ਼ਮੀਨ ਤੱਕ ਲੈ ਕੇ ਜਾਵੇ, ਵਿਸ਼ਵਾਸ ਦੀ, ਪ੍ਰੇਮ ਦੀ, ਅੱਛੀ ਸੰਗਤ ਦੀ ਜ਼ਮੀਨ ਤੱਕ ਅਗਰ ਉਹਦੇ ਅੰਦਰਲੇ ਬੀਜ ਚਲੇ ਜਾਣ ਨਾ, ਤਾਂ ਉਹ ਸੜਿਆ ਗਲਿਆ ਯਾਨੀ ਬੁਰਾ ਇਨਸਾਨ ਵੀ ਅੱਛਾ ਬਣ ਸਕਦਾ ਹੈ। ਜਿਹੜਾ ਕਿ ਅੱਜ ਦੁਨੀਆ ਕਹਿੰਦੀ ਬੁਰਾ ਹੈ, ਕੱਲ੍ਹ ਨੂੰ ਜਦੋਂ ਉਹਨੂੰ ਅੱਛਾਈ ਦੀ ਜ਼ਮੀਨ ਮਿਲ ਜਾਂਦੀ ਹੈ, ਤਾਂ ਉਹ ਵੀ ਉਹ ਅੱਛਾਈ ਦਾ ਬ੍ਰਿਕਸ਼ ਬਣ ਜਾਂਦਾ ਜਿਹਤੋਂ ਲੱਖਾਂ ਨੂੰ ਫਾਇਦਾ ਹੁੰਦਾ ਹੈ। ਉਂਗਲੀ ਮਾਲ ਬੁਰਾ ਸੀ, ਪਰ ਮਹਾਤਮਾ ਬੁੱਧ ਦਾ ਸੰਗ ਮਿਲਿਆ ਤਾਂ ਉਹ ਸਾਧੂ ਬਣ ਗਿਆ, ਜਿਨ੍ਹਾਂ ਨੇ ਫਿਰ ਉਂਗਲੀ ਮਾਲ ਨੇ ਕਈਆਂ ਨੂੰ ਰਸਤਾ ਦਿਖਾਇਆ, ਹਤਿਆਰੇ ਨੇ ਕਈਆਂ ਨੂੰ ਰਸਤਾ ਦਿਖਾਇਆ। ਇੱਦਾਂ ਬਹੁਤ ਐਸੇ ਬੁਰੇ ਇਨਸਾਨ, ਜਿੱਦਾਂ ਕਹਿੰਦੇ ਨਾ, ਬਾਇਜ਼ੀਦ ਨਾਮ ਦੇ ਇੱਕ ਫਕੀਰ ਸੀ, ਬਾਇਜ਼ੀਦ ਬੁਸਤਾਮੀ, ਅਰਬ ਦੇ ਅੰਦਰ। ਇਹ ਫਕੀਰ ਇੱਕ ਦਿਨ ਰਾਤ ਨੂੰ ਇਬਾਦਤ ਤੇ ਬੈਠੇ ਹੋਏ ਆ, ਜਿੱਥੇ ਵਕਤ ਮਿਲਣਾ ਇਹਨਾਂ ਨੇ, ਨਾ ਪੇੜ ਦੇਖਣਾ, ਨਾ ਗੁਫਾ ਦੇਖਣੀ, ਜੰਗਲ ਦੇਖਣਾ, ਨਾ ਜਿੱਥੇ ਵਕਤ ਮਿਲਣਾ ਬਹਿ ਜਾਣਾ ਇਹਨਾਂ ਨੇ, ਇਕਾਂਤ ਮਿਲਣਾ। ਅੱਜ ਜੰਗਲ ਦੇ ਵਿੱਚ ਬਹਿ ਗਏ। ਹੁਣ ਕਹਿੰਦੇ ਆ ਜੰਗਲ ਦੇ ਵਿੱਚ ਬੈਠੇ ਆ, ਇੱਧਰ ਇੱਕ ਰਾਤ ਨੂੰ ਚੋਰ ਉੱਥੋਂ ਦੀ ਗੁਜ਼ਰ ਰਿਹਾ ਹੈ, ਕਿਉਂਕਿ ਚੋਰ ਦਾ ਕੰਮ ਤੁਹਾਨੂੰ ਪਤਾ ਹੁੰਦਾ ਕੀ ਹੁੰਦਾ ਹੈ, ਚੋਰੀ, ਲੋਕਾਂ ਨੂੰ ਠੱਗਣਾ, ਲੋਕਾਂ ਦਾ ਧਨ ਲੁੱਟਣਾ, ਚੋਰੀ ਕਰਨਾ। ਹੁਣ ਬਾਇਜ਼ੀਦ ਬੈਠੇ ਆ ਆਪਣੇ ਰੱਬ ਦੀ ਯਾਦ ਵਿੱਚ, ਅੱਖਾਂ ਬੰਦ ਹੈ, ਇਬਾਦਤ ਕਰ ਰਹੇ ਹੈ, ਅੰਦਰ ਰੱਬ ਦਾ ਨਾਮ ਚੱਲ ਰਿਹਾ ਹੈ। ਹੁਣ ਚੋਰ ਜਦੋਂ ਉੱਥੋਂ ਦੀ ਗੁਜ਼ਰਿਆ ਤਾਂ ਚੋਰ ਨੇ ਦੇਖਿਆ, ਇਸ ਵੇਲੇ ਅੱਧੀ ਰਾਤ ਨੂੰ ਜੰਗਲ 'ਚ ਕੌਣ ਬੈਠਾ ਹੈ? ਕਿਉਂਕਿ ਮੈਂ ਤਾਂ ਚੋਰ ਹੈ, ਮੈਂ ਤਾਂ ਕਈ ਵਾਰ ਲੋਕਾਂ ਦਾ ਧਨ ਚੁਰਾ ਕੇ ਜੰਗਲ ਵਿੱਚ ਕਈ ਜਗ੍ਹਾ ਟਿਕਾਣੇ ਰੱਖੇ ਹੁੰਦੇ, ਜਿੱਥੇ ਗੱਡਣਾ ਹੈ, ਜਿੱਥੇ ਦਬਾਣਾ ਹੈ, ਮੇਰਾ ਕੰਮ ਤਾਂ ਇਹ, ਪਰ ਇਹ ਕੌਣ ਹੈ? ਹੁਣ ਅੰਧੇਰਾ ਸੀ, ਇਸ ਲਈ ਚੋਰ ਥੋੜ੍ਹਾ ਨਜ਼ਦੀਕ ਗਿਆ। ਪਰ ਜਿੱਦਾਂ ਹੀ ਨਜ਼ਦੀਕ ਜਾ ਕੇ ਬਾਇਜ਼ੀਦ ਦਾ ਚਿਹਰਾ ਦੇਖਿਆ, ਯਾਨੀ ਦਰਸ਼ਨ ਕੀਤੇ, ਤਾਂ ਕਹਿੰਦੇ ਚੋਰ ਜਿੱਦਾਂ ਹੀ ਦਰਸ਼ਨ ਕੀਤੇ ਤਾਂ ਫਕੀਰ ਇਬਾਦਤ ਵਿੱਚ ਸੀ, ਉਹ ਦਰਸ਼ਨਾਂ ਦਾ ਇੰਨਾ ਅਸਰ ਚੋਰ ਦੇ ਉੱਪਰ ਹੋਇਆ ਕਿ ਮਨ ਨੂੰ ਸ਼ਾਂਤੀ ਮਿਲੀ। ਕਹਿੰਦੇ ਨਾ, ਫੁੱਲਾਂ ਦੇ ਕੋਲ ਜਾਣ ਨਾਲ ਖੁਸ਼ਬੂ, ਬਰਫ਼ ਦੇ ਕੋਲ ਬੈਠਣ ਨਾਲ ਠੰਡਕ ਵੀ ਫੀਲ। ਹੁਣ ਬੰਦਾ ਚਲਾ ਜਾਵੇ ਨਾ ਕੁੱਲੂ ਮਨਾਲੀ, ਜਿੱਧਰ ਬਰਫ਼ ਪਈ ਹੋਵੇ, ਬੰਦਾ ਖੜਦਾ, ਕਹਿੰਦਾ ਬੜੀ ਠੰਡ ਹੈ ਇੱਥੇ। ਹਾਲਾਂਕਿ ਬਰਫ਼ ਨੂੰ ਹੱਥ 'ਚ ਨਹੀਂ ਲਿਆ, ਪਰ ਆਲੇ ਦੁਆਲੇ ਬਰਫ਼ ਪਈ ਹੋਵੇ ਤਾਂ ਉਹਦੀ ਠੰਡਕ ਫੀਲ ਹੁੰਦੀ ਹੈ। ਹੁਣ ਫਕੀਰਾਂ ਦੇ ਕੋਲ ਵੀ ਨਾ ਇਸੇ ਤਰ੍ਹਾਂ ਜਦੋਂ ਬਹਿੰਦੇ ਆ ਅਸੀਂ, ਇੱਕ ਸ਼ਾਂਤੀ, ਇੱਕ ਸਕੂਨ, ਇੱਕ ਪੋਜ਼ਿਟਿਵਿਟੀ ਫੀਲ, ਇੱਕ ਐਨਰਜੀ ਫੀਲ। ਅੱਛਾ, ਇੱਥੇ ਤੁਹਾਨੂੰ ਹੋ ਰਹੀ ਹੈ ਕਿ ਨਹੀਂ? ਬਸ ਫਕੀਰਾਂ ਕੋਲ ਹੀ ਬੈਠੇ ਹੋ ਫਿਰ ਤੁਸੀਂ।
ਇਹੀ ਤਾਂ ਦੱਸਣਾ ਚਾਹਾਂਗੇ ਕਿ ਇਹ ਰੱਬ ਦੀ, ਉਹ ਮਾਲਕ ਦੀ ਰਹਿਮਤ ਕਹਿ ਲਓ ਕਿ ਜਿੱਥੇ ਵੀ ਅਸੀਂ ਗਏ ਹਾਂ ਨਾ, ਤਾਂ ਸਾਰਿਆਂ ਨੇ ਇੱਕੋ ਹੀ ਗੱਲ, ਜਿਹੜੇ ਨਵੇਂ ਜੀਵ ਸੀ, ਜਿਹੜੇ ਵੀ ਮਿਲੇ ਹੈ, ਉਹਨਾਂ ਸਾਰਿਆਂ ਨੇ ਇੱਕੋ ਹੀ ਸਿਫਤ ਕੀਤੀ ਕਿ ਐਨਰਜੀ ਬੜੀ ਹੈ ਤੁਹਾਡੇ ਮਾਲਕਾਂ 'ਚ, ਕੋਲ ਬਹਿ ਕੇ ਇੱਕ ਹਿੰਮਤ ਆ ਜਾਂਦੀ ਹੈ। ਉਸ ਵੇਲੇ ਸਾਨੂੰ ਵੀ ਖੁਸ਼ੀ ਹੁੰਦੀ ਹੈ, ਕਿਉਂਕਿ ਅਗਰ ਇੰਨੀ ਮਿਹਨਤ ਕਰ ਰਹੇ ਹਾਂ ਤਾਂ ਅਸੀਂ ਚਾਹੁੰਦੇ ਹਾਂ ਸਾਡੀ ਅੰਦਰਲੀ ਮਿਹਨਤ ਨਾ ਬਾਹਰ ਤੁਹਾਡੇ ਤੱਕ ਐਨਰਜੀ ਦੇ ਰੂਪ 'ਚ ਪਹੁੰਚੇ, ਤਾਂ ਕਿ ਤੁਹਾਡੀ ਵੀ ਜਿਹੜੀ ਐਨਰਜੀ ਦਾ ਲੈਵਲ ਲੋ, ਇਹਨੂੰ ਹਾਈ ਲੈਵਲ ਤੇ ਲੈ ਜਾਈਏ, ਤਾਂ ਕਿ ਤੁਸੀਂ ਜੀਵਨ 'ਚ ਉਚਾਈਆਂ ਤੇ ਪਹੁੰਚਦੇ ਚਲੇ ਜਾਓ। ਹੁਣ ਜਿੱਦਾਂ ਤੁਸੀਂ ਕਹਿੰਦੇ ਹੋ ਨਾ ਸਾਨੂੰ ਫੀਲ ਹੋ ਰਿਹਾ ਹੈ ਐਨਰਜੀ, ਉਹ ਸ਼ਾਂਤੀ, ਸਕੂਨ। ਇਹ ਤਾਂ ਕਈ ਵਾਰਾਂ ਅਜੀਬ ਦੱਸਦੇ, ਮਾਲਕੋ ਇੰਨੇ ਲੰਬੇ ਸਫ਼ਰ ਵਾਸਤੇ ਦਿਨਾਂ ਵਾਸਤੇ ਨਾ ਦਿਲ ਨਹੀਂ ਲੱਗਦਾ, ਇੱਥੇ ਖਾਲੀ ਖਾਲੀ ਲੱਗਦਾ ਸਭ ਕੁਝ। ਸਮਝਦੇ ਹੋ ਕਿ ਨਹੀਂ? ਹੁਣ ਕਿਉਂਕਿ ਦੋ ਕੁ ਜੀਵਾਂ ਨੇ ਸਾਨੂੰ ਕਿਹਾ, ਜੋਗਾ ਸੀ, ਭੀਰਾ ਸੀ, ਬਾਕੀ ਤਾਂ ਸਾਰੇ ਫੀਲ ਕਰਦੇ ਹੋਣਗੇ, ਪਰ ਕਿਹਾ ਉਹਨਾਂ ਨੇ ਸਾਨੂੰ, ਮਾਲਕੋ ਇੰਨੇ ਲੰਬੇ ਸਫ਼ਰ ਤੇ ਨਾ ਜਾਇਆ ਕਰੋ, ਪਿੱਛੋਂ ਨਾ ਸਭ ਕੁਝ ਖਾਲੀ ਖਾਲੀ ਲੱਗਦਾ ਹੈ। ਸਮਝਦੇ ਹੋ ਕਿ ਨਹੀਂ? ਹੁਣ ਇਹਦਾ ਮਤਲਬ ਕੀ ਕਿ ਉਹ ਕਹਿੰਦੇ ਤੁਹਾਡੇ ਹੋਣ ਨਾ, ਚਾਹੇ ਅੰਦਰ ਹੀ ਹੋਵੋ, ਸਭ ਕੁਝ ਭਰਿਆ ਭਰਿਆ ਲੱਗਦਾ ਹੈ। ਆਨੰਦ, ਇਹੀ ਤਾਂ ਇੱਕ ਐਨਰਜੀ ਹੁੰਦੀ ਹੈ, ਇਹੀ ਤਾਂ ਇੱਕ ਰੱਬ ਦੀ ਰਹਿਮਤ ਹੁੰਦੀ ਹੈ ਕਿ ਜਿੱਥੇ ਫਕੀਰ ਹੈ ਉੱਥੇ ਰੱਬ ਦੀਆਂ ਰਹਿਮਤਾਂ ਨਾਲ ਸਭ ਕੁਝ ਭਰਪੂਰ ਹੈ। ਹੁਣ ਕਹਿੰਦੇ ਜਦੋਂ ਬਾਜੀਦ ਦੇ ਕੋਲ ਉਹ ਚੋਰ ਗਿਆ, ਦਰਸ਼ਨ ਕੀਤੇ, ਤਾਂ ਮਨ ਨੂੰ ਇੱਕ ਖੁਸ਼ੀ, ਇੱਕ ਸ਼ਾਂਤੀ, ਸਕੂਨ ਮਿਲਿਆ। ਤਾਂ ਚੋਰ ਮਨ 'ਚ ਸੋਚਣ ਲੱਗਾ ਕਿ ਅੱਜ ਤੱਕ ਇੰਨੇ ਘਰਾਂ ਨੂੰ ਲੁੱਟਿਆ, ਇੰਨਾ ਧਨ ਚੋਰੀ ਕੀਤਾ, ਕਈ ਵਾਰ ਬੜੇ ਬੜੇ ਧਨ ਵੀ ਹੱਥ ਆਏ, ਜਿੱਦਾਂ ਬੰਦਾ ਕਹਿੰਦਾ ਨਾ ਘਰ ਦੇ ਵਿੱਚ ਬੜਾ ਕੁਝ ਮਿਲਿਆ, ਪਰ ਉਹ ਖੁਸ਼ੀ, ਉਹ ਆਨੰਦ ਮੈਨੂੰ ਕਦੀ ਧਨ ਲੁੱਟ ਕੇ ਨਹੀਂ ਮਿਲਿਆ ਜਿਹੜਾ ਅੱਜ ਫਕੀਰਾਂ ਦੇ ਦਰਸ਼ਨ ਕਰਕੇ ਅੰਦਰ ਨਾ ਇੱਕ ਸਕੂਨ ਜਿਹਾ ਮਿਲ ਰਿਹਾ ਹੈ। ਇਹ ਤਾਂ ਧਨ ਵਿੱਚੋਂ ਨਹੀਂ ਮਿਲਿਆ, ਇਹ ਕਿਸੇ ਪਦਾਰਥ ਚੋਂ ਨਹੀਂ ਮਿਲਿਆ। ਕਹਿੰਦੇ ਚੋਰ ਉੱਥੇ ਹੀ ਬਹਿ ਗਿਆ, ਚੋਰ ਉੱਥੇ ਹੀ। ਹੁਣ ਬਾਇਜ਼ੀਦ ਤਾਂ ਅੱਖਾਂ ਬੰਦ ਕਰਕੇ ਬੈਠੇ ਆ, ਰੱਬ ਨੂੰ ਯਾਦ ਕਰ ਰਹੇ ਆ, ਤੇ ਚੋਰ ਉਹਨਾਂ ਦਰਸ਼ਨ ਕਰ ਰਿਹਾ ਬੈਠਿਆਂ ਦਾ, ਪਰ ਜਿੰਨਾ ਦਰਸ਼ਨ ਕਰ ਰਿਹਾ ਅੰਦਰ ਚੋਰ ਦੇ ਖੁਸ਼ੀ, ਇੱਕ ਐਨਰਜੀ, ਇੱਕ ਆਨੰਦ ਮਹਿਸੂਸ ਹੋ ਰਿਹਾ। ਔਰ ਚੋਰ ਸੋਚ ਰਿਹਾ ਹੈ ਕਿ ਐਸਾ ਕੀ ਹੈ ਫਕੀਰਾਂ ਦੇ ਕੋਲ, ਇਹਨਾਂ ਦੇ ਕੋਲ ਹੈ ਕੀ? ਕਿਉਂਕਿ ਮੈਂ ਧਨ ਤਾਂ ਬੜੇ ਬੜੇ ਲੁੱਟੇ, ਦੌਲਤਾਂ ਤਾਂ ਬੜੀਆਂ ਬੜੀਆਂ ਲੁੱਟੀਆਂ, ਹੀਰੇ ਮੋਤੀ ਵੀ ਬੜੇ ਲੁੱਟੇ, ਪਰ ਹੀਰਿਆਂ ਨੂੰ ਚੋਰੀ ਕਰਕੇ ਵੀ, ਹੀਰਿਆਂ ਨੂੰ ਲੈ ਕੇ ਵੀ ਮੈਨੂੰ ਉਹ ਸਕੂਨ ਸ਼ਾਂਤੀ ਨਹੀਂ ਮਿਲੀ ਜੋ ਇਹਨਾਂ ਦੇ ਦਰਸ਼ਨ ਕਰਕੇ ਮਿਲ ਰਹੀ ਹੈ। ਇਹ ਸਭ ਤੋਂ ਬੜੀ ਗੱਲ, ਇੱਥੇ ਤੁਸੀਂ ਵੀ ਪੁਆਇੰਟ ਨੋਟ ਕਰਨਾ ਕਿ ਬੰਦਾ ਜਿੰਨਾ ਮਰਜ਼ੀ ਧਨ ਜੋੜ ਲਵੇ, ਜਿੰਨੇ ਮਰਜ਼ੀ ਪਦਾਰਥ ਇਕੱਠੇ ਕਰ ਲਵੇ, ਜਿੰਨੇ ਮਰਜ਼ੀ ਬੜੇ ਮਕਾਨ, ਬੜੀਆਂ ਗੱਡੀਆਂ ਲੈ ਲਵੇ, ਪਰ ਅੰਦਰ ਫਿਰ ਵੀ ਬੇਚੈਨੀ, ਅੰਦਰ ਫਿਰ ਵੀ ਕਹਿੰਦੇ ਉਹ ਸਬਰ ਨਹੀਂ ਰਹਿੰਦਾ। ਜਿੱਦਾਂ ਪਹਿਲਾਂ ਕਿਹਾ, ਦਿੱਤੀ ਹੈ ਜੇ ਅੱਖ ਦੇਵੀਂ ਨਜ਼ਰਾਂ ਵੀ ਮਾਲਕਾ, ਦਿੱਤਾ ਹੈ ਤੂੰ ਬਹੁਤ ਦੇਵੀਂ ਸਬਰਾਂ ਵੀ ਮਾਲਕਾ। ਕਿਉਂਕਿ ਬੰਦੇ ਨੂੰ ਮਿਲਦਾ ਤਾਂ ਬਹੁਤ ਆ, ਫਿਰ ਵੀ ਸਬਰ ਆਂਦਾ ਕਿਸੇ ਨੂੰ? ਸਬਰ ਨਹੀਂ ਹੈ ਇਹਦਾ ਮਤਲਬ ਅੰਦਰ ਬੇਚੈਨੀ ਹੈ, ਸਬਰ ਨਹੀਂ ਹੈ ਇਹਦਾ ਮਤਲਬ ਅੰਦਰ ਅਸ਼ਾਂਤੀ ਹੈ। ਲੱਗਦਾ ਕਿ ਮੈਨੂੰ ਹੋਰ ਮਿਲੇ ਤਾਂ ਕਿ ਮੈਨੂੰ ਸ਼ਾਇਦ ਖੁਸ਼ੀ ਮਿਲੇਗੀ, ਪਰ ਉਹ ਜਿੰਨਾ ਵੀ ਆਂਦਾ ਬੰਦੇ ਨੂੰ ਫਿਰ ਕਮੀ ਲੱਗਦੀ ਹੈ। ਸੋ ਉਹ ਚੋਰ ਨੇ ਸੋਚਿਆ, ਇੱਦਾਂ ਦਾ ਕੀ ਹੈ ਫਕੀਰਾਂ ਕੋਲ, ਇੰਨੇ ਧਨ ਦੌਲਤ ਲੈ ਕੇ ਵੀ ਮੈਨੂੰ ਕਦੀ ਉਹ ਸ਼ਾਂਤੀ ਨਹੀਂ ਮਿਲੀ ਜਿਹੜੀ ਇਹਨਾਂ ਦੇ ਦਰਸ਼ਨਾਂ 'ਚ ਮਿਲ ਰਹੀ ਹੈ। ਹਾਲਾਂਕਿ ਮੈਂ ਲੈ ਵੀ ਕੁਛ ਨਹੀਂ ਰਿਹਾ, ਸਿਰਫ ਬੈਠਾ ਹੀ ਹਾਂ। ਤਾਂ ਹੁਣ ਉਹ ਚੋਰ ਨੂੰ ਕੌਣ ਸਮਝਾਵੇ ਕਿ ਫਕੀਰਾਂ ਕੋਲ ਬੈਠਣ ਦੀ ਹੀ ਲੋੜ ਹੁੰਦੀ, ਬਾਕੀ ਤਾਂ ਫਕੀਰ ਆਪੇ ਹੀ ਦਿੰਦੇ ਆ। ਹੁਣ ਤੁਸੀਂ ਬੈਠ ਗਏ ਹੋ ਨਾ ਪਿਆਰ ਨਾਲ, ਸ਼ਰਧਾ ਨਾਲ, ਤਾਂ ਬਾਕੀ ਆਪਣੇ ਆਪ ਹੀ ਉਹਦੀ ਰਹਿਮਤ ਨੇ ਆਪਣਾ ਕੰਮ। ਜਿੱਦਾਂ ਬੰਦਾ ਕਹਿੰਦਾ ਬਰਸਾਤ ਹੋ ਰਹੀ, ਮੈਂ ਤਾਂ ਖੜਾ ਹੀ ਆ ਬਾਹਰ, ਬਾਕੀ ਬਰਸਾਤ ਆਪਣਾ ਕੰਮ ਆਪ ਹੀ ਕਰ ਰਹੀ ਹੈ, ਮੈਨੂੰ ਭੇ ਰਹੀ ਹੈ, ਮੈਨੂੰ ਆਨੰਦ ਦੇ ਰਹੀ ਹੈ, ਮੈਨੂੰ ਠੰਡਕ ਦੇ ਰਹੀ ਹੈ, ਬਾਕੀ ਦਾ ਸਾਰਾ ਕੰਮ ਆਪੇ ਹੀ, ਮੈਂ ਤਾਂ ਬਸ ਖੜਾ ਹੀ ਆ ਜਾਂ ਮੈਂ ਬੈਠਾ ਹੀ ਆ। ਸਮਝਦੇ ਹੋ ਕਿ ਨਹੀਂ? ਜਿੱਦਾਂ ਕਹਿੰਦੇ ਪਿਆਰ ਨਾਲ, ਵਿਸ਼ਵਾਸ ਨਾਲ, ਯਕੀਨ ਨਾਲ ਫਕੀਰਾਂ ਦੇ ਕੋਲ ਬੈਠ ਜਾਓ ਤਾਂ ਉਹਦੇ ਨਾਲ ਹੀ ਇਨਸਾਨ ਨੂੰ ਬਹੁਤ ਕੁਝ ਮਿਲ ਜਾਂਦਾ ਹੈ। ਹੁਣ ਕਹਿੰਦੇ ਹੈ, ਚੋਰ ਕਹਿੰਦਾ ਮੈਂ ਤਾਂ ਬਸ ਬੈਠਾ ਹੀ ਹਾਂ, ਕੀ ਕੀ ਇਦਾਂ ਦੀ ਚੀਜ਼ ਹੈ ਫਕੀਰਾਂ ਦੇ ਕੋਲ ਜਿਹੜੀ ਮੈਨੂੰ ਇੰਨਾ ਸਕੂਨ ਸ਼ਾਂਤੀ ਮਿਲ ਰਹੀ ਹੈ? ਤਾਂ ਉਹਦੇ ਮਨ 'ਚ ਫਕੀਰਾਂ ਕੋਲ ਬੈਠਿਆਂ ਬੈਠਿਆਂ ਇੱਕ ਸੋਚ ਆਈ, ਕਿਉਂਕਿ ਇਹ ਵੀ ਫਕੀਰਾਂ ਦੀ ਸੋਹਬਤ ਦਾ ਅਸਰ ਹੈ, ਨਹੀਂ ਤਾਂ ਚੋਰ ਵਰਗੇ ਇਨਸਾਨ ਦੇ ਅੰਦਰ ਇਦਾਂ ਦੀ ਸੋਚ ਪਹਿਲਾਂ ਨਹੀਂ ਆ ਗਈ। ਫਕੀਰਾਂ ਦੇ ਕੋਲ ਆ ਕੇ ਸੋਚ ਬਦਲਦੀ ਹੈ ਕਿ ਜਿਹੜੀ ਚੀਜ਼ ਫਕੀਰਾਂ ਦੇ ਕੋਲ ਹੈ, ਅਗਰ ਇਹਨਾਂ ਦੇ ਦਰਸ਼ਨ ਕਰਕੇ ਹੀ ਮੈਨੂੰ ਇੰਨਾ ਸਕੂਨ ਖੁਸ਼ੀ ਮਿਲ ਰਹੀ ਹੈ, ਤਾਂ ਜਦੋਂ ਉਹ ਚੀਜ਼ ਮੈਨੂੰ ਮਿਲ ਜਾਏਗੀ ਤਾਂ ਮੈਨੂੰ ਕੀ ਕੁਝ ਮਿਲ ਜਾਏਗਾ। ਬੰਦਾ ਕਹਿੰਦਾ ਜਿਹਨੂੰ ਦੇਖ ਕੇ ਹੀ ਇੰਨੀ ਖੁਸ਼ੀ ਸਕੂਨ ਮਿਲਦੀ, ਜਦੋਂ ਉਹ ਚੀਜ਼ ਹੀ ਮੈਨੂੰ ਮਿਲ ਜਾਵੇ, ਜਦੋਂ ਮੇਰੀ ਹੋ ਜਾਵੇ, ਮੈਨੂੰ ਵੀ ਉਹ ਮਿਲ ਜਾਵੇ, ਤਾਂ ਫਿਰ ਮੈਨੂੰ ਕੀ ਕੁਝ ਮਿਲੇਗਾ? ਪਤਾ ਨਹੀਂ ਫਕੀਰ ਕੀ ਲੈ ਕੇ ਬੈਠੇ। ਇਸ ਲਈ ਚੋਰ ਬਹਿ ਕੇ ਇੰਤਜ਼ਾਰ ਕਰਨ ਲੱਗਾ ਕਿ ਫਕੀਰਾਂ ਨੂੰ ਪੁੱਛਣਾ ਹੈ ਤੁਹਾਡੇ ਅੰਦਰ ਹੈ ਕੀ। ਇਸ ਲਈ ਇੰਤਜ਼ਾਰ ਕਰਨ ਲੱਗਾ ਉਹਨਾਂ ਦੇ ਅੱਖਾਂ ਖੋਲ੍ਹਣ ਦਾ। ਆਖਰ ਉਹ ਟਾਈਮ ਆਇਆ ਜਦੋਂ ਬਾਇਜ਼ੀਦ ਨੇ ਆਪਣੀ ਇਬਾਦਤ ਜਿੰਨਾ ਵੀ ਕਰਨਾ ਸੀ ਬੈਠੇ ਔਰ ਫਿਰ ਹੌਲੀ ਹੌਲੀ ਅੱਖਾਂ, ਚੋਰ ਉਸੇ ਪਲ ਦਾ ਇੰਤਜ਼ਾਰ ਕਰ ਰਿਹਾ ਸੀ। ਜਦੋਂ ਬਾਇਜ਼ੀਦ ਦੀ ਨਜ਼ਰ ਚੋਰ ਤੇ ਪਈ ਤਾਂ ਮੁਸਕਰਾਏ, ਔਰ ਚੋਰ ਵੀ ਕਹਿੰਦੇ ਨਜ਼ਰ ਨਾਲ ਨਜ਼ਰ ਜਦੋਂ ਟਕਰਾਈ ਨਾ, ਜਦੋਂ ਨਜ਼ਰ ਨਾਲ ਨਜ਼ਰ ਟਕਰਾਈ ਤਾਂ ਚੋਰ ਨੂੰ ਵੀ ਆਪਣੇ ਅੰਦਰ ਇੱਕ ਵਾਈਬ੍ਰੇਸ਼ਨ, ਕੰਪਨ ਫੀਲ ਹੋਈ। ਜਾਂ ਝੁਣਝੁਣੀ ਬੰਦੇ ਨੂੰ ਆਉਂਦੀ ਨਾ, ਕੀ ਹੋ ਗਿਆ। ਤਾਂ ਹੀ ਤਾਂ ਕਹਿੰਦੇ मुर्शद की आंखों में मैंने रहमत का समंदर देखा, मुर्शद की आंखों में मैंने। ਹੁਣ ਤੁਸੀਂ ਦੇਖਿਆ ਕਿ ਨਹੀਂ ਕਦੀ? ਐਵੇਂ ਥੋੜੀ ਹੁੰਦਾ ਕਿ ਕਹਿੰਦੇ ਨਾ ਗੁਰੂ ਰਹਿਬਰ ਪੀਰ ਫਕੀਰ ਹਜ਼ੂਰ ਨੇ ਨਜ਼ਰ ਨਾਲ ਹੀ ਬੇੜੇ। ਸੋ ਕਹਿੰਦੇ मुर्शद की आंखों में मैंने रहमत का समंदर देखा, जब भी देखा खुदा को तो मुर्शद के अंदर देखा। मुर्शद की आंखों में मैंने रहमतों का समंदर देखा, जब भी देखा खुदा को तो मुर्शद के अंदर देखा। वो समझ रहा था खुद को बेबस और लाचार मैं, समझ रहा था खुद को बेबस और लाचार मैं, जब मिला मुर्शद मुझको तो खुद को मुकद्दर का सिकंदर देखा।
ਮੁਕੱਦਰ ਦਾ ਸਿਕੰਦਰ ਦਾ ਮਤਲਬ ਕੀ ਹੈ? ਇਹ ਮਿਸਾਲ ਹੈ ਇੱਕ, ਨਾਮ ਆਂਦਾ ਨਾ ਮੁਕੱਦਰ ਕਾ ਸਿਕੰਦਰ, ਇਹਦਾ ਮਤਲਬ ਹੈ ਜਿੱਦਾਂ ਸਿਕੰਦਰ ਨੇ ਹਰ ਯੁੱਧ ਜਿੱਤਿਆ। ਐ ਬੰਦਿਆ, ਜਦੋਂ ਮੁਰਸ਼ਿਦ ਦਾ ਸਾਥ ਮਿਲਦਾ ਤਾਂ ਬੰਦਾ ਆਪਣੇ ਮੁਕੱਦਰਾਂ ਨੂੰ ਜਿੱਤ ਲੈਂਦਾ, ਫਿਰ ਮੁਕੱਦਰ ਦਾ ਮੁਹਤਾਜ ਨਹੀਂ ਰਹਿੰਦਾ, ਕਿਸਮਤ ਦਾ ਮੁਹਤਾਜ ਨਹੀਂ ਰਹਿੰਦਾ ਕਿ ਕਿਸਮਤ 'ਚ ਕੀ ਲਿਖਿਆ ਹੈ। ਉਹ ਕਹਿੰਦੇ ਮੁਰਸ਼ਿਦ ਮਿਲ ਗਿਆ ਤਾਂ ਹੁਣ ਅਸੀਂ ਕਿਸਮਤ ਵੀ ਜਿੱਤ ਲਈ, ਕਿਸਮਤ ਸਾਡੀ ਮਰਜ਼ੀ ਨਾਲ ਚੱਲੇਗੀ। ਫਿਰ ਕਿਸਮਤ ਦੀ ਮਰਜ਼ੀ ਨਾਲ ਥੋੜ੍ਹੀ ਚੱਲਾਂਗੇ ਅਸੀਂ ਤੇ ਕਿਸਮਤ 'ਚ ਇਦਾਂ ਲਿਖਿਆ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ ਕਿਸਮਤ ਵੀ ਤੁਹਾਡੀ ਕਰਨੀ ਨਾਲ ਚੱਲਦੀ ਹੈ, ਦੱਸਾਂਗੇ ਤੁਹਾਨੂੰ। ਜਿੱਦਾਂ ਹੁਣ ਇੱਕ ਬੰਦਾ ਨਸ਼ਾ ਹੀ ਕਰੀ ਜਾਵੇ ਤਾਂ ਪੁੱਛਿਆ ਇਹਦੀ ਕਿਸਮਤ 'ਚ ਕੀ ਹੈ? ਇਹਦੀ ਕਿਸਮਤ 'ਚ ਬਿਮਾਰੀ ਹੈ, ਮਰਨਾ ਹੀ ਹੈ ਨਾ ਨਸ਼ੇ ਨਾਲ। ਤਾਂ ਜੇ ਉਹੀ ਬੰਦਾ ਨਸ਼ੇ ਛੱਡ ਕੇ ਫਕੀਰਾਂ ਦੀ ਸੋਹਬਤ ਕਰੇ ਤਾਂ ਬੰਦਾ ਕਹਿੰਦਾ ਇਹਦੀ ਕਿਸਮਤ 'ਚ ਕਾਮਯਾਬੀ ਲਿਖੀ ਹੈ, ਇਹਦੀ ਕਿਸਮਤ 'ਚ ਅੱਛੀ ਸਿਹਤ ਲਿਖੀ ਹੈ। ਹੁਣ ਕਿਸਮਤ ਸਾਡੀ ਕਰਨੀ ਨਾਲ ਬਦਲਦੀ ਹੈ, ਕਿਸਮਤ ਪਹਿਲੇ ਨਹੀਂ ਰੱਬ ਨੇ ਲਿਖੀ ਹੋਈ। ਜਿੱਦਾਂ ਦੇ ਅਸੀਂ ਕਰਮ ਕਰਨੇ ਆ ਵੈਸਾ ਹੀ, ਸਮਝਦੇ ਹੋ ਕਿ ਨਹੀਂ? ਇਹਨੂੰ ਇਦਾਂ ਸਮਝ ਲਓ ਕਿ ਅਸੀਂ ਜਿਸ ਰਸਤੇ ਕਦਮ ਰੱਖਦੇ ਨਾ, ਮੰਜ਼ਿਲ ਵੀ ਉਦਾਂ ਦੀ ਹੋਣੀ ਹੈ। ਸਮਝਦੇ ਹੋ ਕਿ ਨਹੀਂ? ਕਿਉਂਕਿ जैसी राह पर जो चलेगा वो वैसा ही मुकाम पाएगा। जैसी राह पर जो चलेगा वो वैसा ही मुकाम पाएगा। और जैसा तू कर्म करेगा वैसा ही तेरे हाथ आएगा। ਹੱਥ ਵੀ ਤੇਰੇ ਉਹੀ ਆ ਨਾ ਜਿੱਦਾਂ ਦਾ ਕਰਮ ਤੂੰ। ਹੁਣ ਬੰਦਾ ਕਵੇ ਮੇਰੀ ਕਿਸਮਤ 'ਚ ਲਿਖਿਆ ਦਿੱਲੀ ਜਾਣਾ, ਪਰ ਤੁਰ ਮੈਂ ਪਠਾਨਕੋਟ ਵੱਲ ਨੂੰ, ਤਾਂ ਭਾਈ ਤੇਰੀ ਕਿਸਮਤ ਤੈਨੂੰ ਪਠਾਨਕੋਟ ਵੱਲ ਜਾਂਦੇ ਨੂੰ ਦਿੱਲੀ ਨਹੀਂ ਪਹੁੰਚਾਏਗੀ, ਫਿਰ ਤੈਨੂੰ ਪਠਾਨਕੋਟ ਹੀ। ਕਿਉਂਕਿ ਫਿਰ ਇਹ ਸਾਡੇ ਜਿੱਧਰ ਨੂੰ ਮੂੰਹ ਹੋ ਜਾਣਾ ਨਾ, ਜਿੱਦਾਂ ਦੇ ਰਸਤੇ ਤੇ ਅਸੀਂ ਤੁਰ ਪੈਣਾ, ਫਿਰ ਉਹੀ ਮੰਜ਼ਿਲ ਸਾਡੀ, ਕਹਿ ਦਿਓ, ਬਣ ਜਾਣੀ ਹੈ। ਇਸ ਲਈ ਇਹ ਸਾਨੂੰ ਸਮਝ ਦਿੱਤੀ ਹੈ ਰੱਬ ਨੇ, ਇਹ ਅਸੀਂ ਚੁਣਾਵ ਕਰਨਾ ਕਿ ਮੈਂ ਉਸ ਪੈਂਡੇ ਪੈਰ ਰੱਖਾਂ, ਉਹ ਕਰਮ ਨੂੰ ਕਰਾਂ ਜਿਹੜਾ ਕਰਮ ਮੈਨੂੰ ਰੱਬ ਤੱਕ, ਖੁਸ਼ੀਆਂ ਤੱਕ, ਕਾਮਯਾਬੀ ਤੱਕ ਲੈ ਜਾਵੇ। ਇਹ ਸਮਝ ਲੈਣਾ ਸਾਰਿਆਂ ਨੇ। ਹੁਣ ਇੱਕ ਬੰਦਾ ਕਵੇ, ਜਰਾ ਗੌਰ ਕਰਨਾ, ਕੋਈ ਕਹਿ ਦੇਵੇ ਤੇਰੀ ਕਿਸਮਤ 'ਚ ਕਾਮਯਾਬੀ ਹੈ, ਤੇਰੀ ਕਿਸਮਤ 'ਚ ਨਾ ਹੱਥਾਂ ਦੀਆਂ ਲਕੀਰਾਂ 'ਚ ਬਈ ਤੰਦਰੁਸਤੀ ਹੈ, ਪਰ ਉਹ ਬੰਦਾ ਨਸ਼ੇ ਕਰਨੇ ਸ਼ੁਰੂ ਕਰ ਦੇਵੇ ਔਰ ਦਿਨ ਰਾਤ ਨਸ਼ੇ 'ਚ ਟੱਲੀ ਰਵੇ, ਤਾਂ ਉਹਨੂੰ ਇਦਾਂ ਦੇ ਬੰਦੇ ਨੂੰ ਕਾਮਯਾਬੀ ਮਿਲ ਜਾਏਗੀ? ਇਦਾਂ ਦੇ ਬੰਦੇ ਨੂੰ ਸਫਲਤਾ ਮਿਲ ਜਾਏਗੀ? ਇਹੀ ਗੱਲ ਤਾਂ ਸ਼ੁਕਰਾਤ ਦੇ ਜੀਵਨ ਦੀ ਹੋਈ ਸੀ ਕਿ ਬਚਪਨ 'ਚ ਕਹਿ ਦਿੱਤਾ ਸੀ ਸ਼ੁਕਰਾਤ ਨੂੰ ਇਹ ਹਤਿਆਰਾ ਬਣਨਾ ਹੈ, ਇਹ ਬੁਰਾ ਇਨਸਾਨ ਬਣਨਾ ਹੈ, ਪਰ ਸ਼ੁਕਰਾਤ ਬਣੇ ਕਿੱਡੇ ਵੱਡੇ ਸੰਤ, ਕਿੱਡੇ ਵੱਡੇ ਫਕੀਰ। ਪੜ੍ਹ ਕੇ ਦੇਖਣਾ ਉਹਨਾਂ ਦੀ ਜ਼ਿੰਦਗੀ ਨੂੰ, ਬਚਪਨ 'ਚ ਜਦੋਂ ਜਨਮ ਹੋਇਆ ਸੀ ਤਾਂ ਉਹਨਾਂ ਦੇ ਬਾਰੇ ਜੋਤਸ਼ੀ ਨੇ ਕੀ ਕਿਹਾ ਸੀ, ਪਰ ਉਸ ਲਈ ਸ਼ੁਕਰਾਤ ਨੇ ਗੱਲ ਕਹੀ ਸੀ ਕਿ ਗੱਲ ਹੱਥਾਂ ਦੀਆਂ ਲਕੀਰਾਂ ਦੀ ਨਹੀਂ ਹੁੰਦੀ, ਗੱਲ ਤੁਹਾਡੀ ਕਰਨੀ ਦੀ ਹੁੰਦੀ ਹੈ, ਤੁਹਾਡੇ ਵਿਸ਼ਵਾਸ ਦੀ ਹੁੰਦੀ ਹੈ। ਤੁਸੀਂ ਜਿੱਦਾਂ ਦੇ ਮਾਰਗ ਨੂੰ ਪਕੜ ਲੈਂਦੇ ਹੋ, ਫਿਰ ਉਹੀ ਮਾਰਗ ਤੁਹਾਡੀ ਤਕਦੀਰ ਬਣ ਜਾਂਦਾ ਹੈ। ਇਸ ਲਈ ਵਿਸ਼ਵਾਸ ਦੇ ਮਾਰਗ ਨੂੰ ਪਕੜੋ, ਯਕੀਨ ਦੇ ਮਾਰਗ ਨੂੰ ਪਕੜੋ, ਤੇ ਤੁਹਾਨੂੰ ਯਕੀਨ ਦਾ, ਖੁਸ਼ੀਆਂ ਦਾ ਮਾਰਗ ਤੁਹਾਨੂੰ ਖੁਸ਼ੀਆਂ ਤੱਕ, ਯਕੀਨ ਦਾ ਮਾਰਗ ਤੁਹਾਨੂੰ ਕਾਮਯਾਬੀ ਤੱਕ।
ਅੱਜ ਕੋਈ ਕਹਿ ਦੇਵੇ ਤੁਹਾਡੀ ਜ਼ਿੰਦਗੀ 'ਚ ਕਾਮਯਾਬੀ ਨਹੀਂ, ਕਹਿੰਦਾ ਰੱਬ ਦੇ ਯਕੀਨ ਦਾ ਦਾਮਨ ਫੜ ਲਓ, ਪਹੁੰਚ ਜਾਓ ਫਕੀਰਾਂ ਦੇ ਕਦਮਾਂ 'ਚ। ਤਾਂ ਅਸੀਂ ਕਈ ਵਾਰ ਇਹ ਕਹੀਦਾ ਹੈ ਤੇ पंडित कहते हैं, अगर हाथों की लकीरें ठीक ना हो तो जिंदगी खूबसूरत नहीं होती, मगर हम ये कहते हैं, अगर सर पर हो मुर्शद का हाथ तो लकीरों की जरूरत। ਉਹਦਾ ਹੱਥ ਸਿਰ ਤੇ ਚਾਹੀਦਾ, ਲਕੀਰਾਂ ਹੀ ਬਦਲ ਜਾਣਗੀਆਂ, ਲਕੀਰਾਂ ਦੀ ਫਿਕਰ ਕੀ ਕਰਨੀ? इसलिए मुर्शिद की आंखों में मैंने रहमतों का समंदर देखा, जब भी देखा खुदा को। ਕਿੱਥੇ ਦੇਖਿਆ? ਕਹਿੰਦੇ जब भी देखा, ਜਦੋਂ ਵੀ ਮੈਂ ਰੱਬ ਨੂੰ ਦੇਖਿਆ, ਜਦੋਂ ਵੀ ਮੈਂ ਰੱਬ ਨੂੰ ਤੱਕਿਆ, ਤਾਂ ਵੈਸੇ ਤਾਂ ਰੱਬ ਦੀ ਕੋਈ ਸ਼ਕਲ ਨਹੀਂ ਹੈ, ਸੂਰਤ ਨਹੀਂ ਹੈ, ਆਕਾਰ ਨਹੀਂ ਹੈ, ਪਰ ਕੀ ਕਰਾਂ, ਜਦ ਵੀ ਮੈਂ ਮੁਰਸ਼ਿਦ ਨੂੰ ਦੇਖਿਆ ਤਾਂ ਉਹਦੇ ਅੰਦਰ ਰੱਬ ਦੀ ਝਲਕ ਮਿਲ ਗਈ, ਉਹਦੇ ਅੰਦਰ ਰੱਬ ਦਾ ਨੂਰ ਮਿਲ ਗਿਆ। ਇੱਕ ਮਜਨੂ ਨੂੰ ਲੈਲਾ ਅੰਦਰੋਂ ਅੱਲਾ ਨਜ਼ਰ ਆ ਸਕਦਾ ਹੈ ਤੇ ਇੱਕ ਤਾਲਿਬ ਨੂੰ ਮੁਰਸ਼ਿਦ ਅੰਦਰੋਂ ਨਹੀਂ ਆ ਸਕਦਾ? ਜ਼ਰਾ ਸੋਚੋ, ਇਸ਼ਕ ਦੀ ਗੱਲ ਹੈ, ਮੁਹੱਬਤ ਦੀ ਗੱਲ ਹੈ, ਕਿਉਂਕਿ ਜਿੱਥੇ ਇਸ਼ਕ ਪਾਕ ਹੈ, ਇਸ਼ਕ ਸੱਚਾ ਹੈ, ਫਿਰ ਰੱਬ ਦਾ ਦਰਸ਼ਨ ਵੀ। ਇਸ ਲਈ मुर्शिद की आंखों में मैंने रहमतों का समंदर देखा। ਸੋ ਜਦੋਂ ਵੀ ਮੁਰਸ਼ਿਦ ਦੀ ਨਜ਼ਰ ਪੈਂਦੀ ਹੈ ਨਾ, ਤਾਂ ਸਮਝ ਲਓ ਲਹਿਰਾਂ ਰਹਿਮਤ ਦੀਆਂ ਸਾਡੇ ਤੱਕ। ਤਾਂ ਹੀ ਅਸੀਂ ਕਈ ਵਾਰ ਰਹਿਮਤ ਆ ਗਈ, ਆ ਗਈ, ਆ ਗਈ, ਆ ਗਈ, ਆ ਗਈ, ਕਿਉਂਕਿ ਇਹੀ ਤਾਂ ਰਹਿਮਤਾਂ ਹੁੰਦੀਆਂ ਹੈ। मुर्शिद की आंखों में मैंने रहमतों का समंदर देखा, जब भी देखा खुदा को तो मुर्शिद के अंदर देखा। समझ रहा था खुद को बेबस और लाचार मैं, जब मिला मुर्शिद का साथ तो खुद को मुकद्दर का। ਹੁਣ ਤੁਸੀਂ ਵੀ ਬਸ ਮੁਰਸ਼ਿਦ ਦਾ ਸਾਥ ਲੈ ਲਓ, ਮੁਰਸ਼ਿਦ ਦੇ ਹੋ ਜਾਓ। ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ, ਮੈਂ ਮਾਲਿਕ ਦਾ ਹੋ ਜਾਓ ਉਸ ਮਾਲਿਕ ਦੇ, ਔਰ ਆਪਣੇ ਆਪ ਨੂੰ ਬੇਬਸ ਲਾਚਾਰ ਤੋਂ ਅੱਜ ਮੁਕੱਦਰ ਦੇ ਸਿਕੰਦਰ ਬਣ ਕੇ ਜਾਣਾ ਹੈ। ਮੁਕੱਦਰਾਂ ਦੀ ਫਿਕਰ ਨਹੀਂ ਕਰਨੀ, ਬਲਕਿ ਮੁਕੱਦਰਾਂ ਨੂੰ ਬਦਲਣ ਵਾਲਾ ਸਿਕੰਦਰ ਜੋ ਹਰ ਮੁਕਾਮ ਤੇ ਜਿੱਤ ਹਾਸਲ ਕਰਦਾ ਹੈ, ਕਿਉਂਕਿ ਜਦੋਂ ਉਹਦੇ ਨਾਲ ਜੁੜ ਗਏ, ਉਹਦੇ ਹੋ ਗਏ, ਤਾਂ ਫਿਰ ਇਨਸਾਨ ਨੂੰ ਤਕਦੀਰਾਂ ਦੀ, ਮੁਕੱਦਰਾਂ ਦੀ, ਲਕੀਰਾਂ ਦੀ ਫਿਕਰ ਨਹੀਂ ਰਹਿ ਜਾਂਦੀ, क्योंकि वो फिक्र नहीं करते हाथों की लकीरों की, जिन्हें रहमत मिल जाती है रब के फकीरों की। ਜਿਨ੍ਹਾਂ ਨੂੰ ਰੱਬ ਦੇ ਫਕੀਰਾਂ ਦਾ ਸਾਥ ਮਿਲ ਜਾਂਦਾ ਹੈ, ਫਿਰ ਕਹਿੰਦੇ ਹੱਥਾਂ ਦੀ ਲਕੀਰਾਂ ਦੀ ਫਿਕਰ ਉਹ ਨਹੀਂ ਕਰਦੇ। ਸੋ ਚੋਰ ਨੇ ਵੀ ਜਦੋਂ ਦੇਖਿਆ, ਉਹਨਾਂ ਦੀਆਂ ਨਜ਼ਰਾਂ, ਬਾਜ਼ੀਦ ਦੀਆਂ ਨਜ਼ਰਾਂ ਚੋਰ ਨਾਲ ਟਕਰਾਈਆਂ, ਤਾਂ ਚੋਰ ਨੂੰ ਆਪਣੇ ਅੰਦਰ ਇੱਕ ਨਾ ਵਾਈਬ੍ਰੇਸ਼ਨ, ਇੱਕ ਕੰਪਨ ਫੀਲ ਹੋਈ। ਇਹ ਕੀ ਹੋ ਗਿਆ? ਅੱਜ ਤੱਕ ਇਹ ਆਨੰਦ, ਇਹ ਸ਼ਾਂਤੀ, ਇਹ ਝੁੰਝੁਨਾਹਟ ਫੀਲ ਨਹੀਂ ਹੋਈ ਸੀ।
ਵਾਕਈ ਫਕੀਰ ਦੇ ਕੋਲ ਕੁਛ ਤਾਂ ਹੈ। ਤਾਂ ਬਾਇਜ਼ੀਦ ਨੇ ਮੁਸਕਰਾ ਕੇ ਪੁੱਛਿਆ, ਹਾਂ ਬਈ, ਕਿਸ ਤਰ੍ਹਾਂ ਬੈਠਾ ਫਕੀਰ ਦੇ ਕੋਲ? ਤਾਂ ਚੋਰ ਨੇ ਸੱਚ ਦੱਸਿਆ, ਕਹਿੰਦਾ, ਮਹਾਰਾਜ, ਮੈਂ ਇੱਕ ਚੋਰ ਹਾਂ, ਬਹੁਤ ਲੋਕਾਂ ਦੇ ਘਰ ਲੁੱਟੇ, ਬਹੁਤ ਧਨ ਚੋਰੀ ਕੀਤਾ, ਔਰ ਇਸ ਲਈ ਮੈਂ ਕਈਆਂ ਧਨਾਂ ਨੂੰ ਗੱਡਿਆ ਹੋਇਆ ਜ਼ਮੀਨ ਦੇ ਵਿੱਚ, ਮੇਰੇ ਕੋਲ ਬਹੁਤ ਧਨ ਹੈ। ਪਰ ਸੱਚ ਦੱਸਾਂ, ਆ ਜਿਹੜਾ ਸਕੂਨ ਤੁਹਾਡੇ ਕੋਲ ਕੁਝ ਪਲ ਬਹਿ ਕੇ ਮਿਲਿਆ ਹੈ, ਕੁਝ ਪਲ ਬਹਿ ਕੇ ਜਿਹੜੀ ਖੁਸ਼ੀ ਮਿਲੀ ਹੈ, ਜੋ ਮੈਂ ਅੰਦਰ ਆਨੰਦ ਮਹਿਸੂਸ ਕੀਤਾ ਹੈ, ਇਹ ਆਨੰਦ ਮੈਨੂੰ ਅੱਜ ਤੱਕ ਕਦੀ ਮਹਿਸੂਸ ਨਹੀਂ ਹੋਇਆ। ਸੋ ਮਹਾਰਾਜ, ਉਹ ਧਨ ਦੇ ਸਾਹਮਣੇ, ਸਮਝਦੇ ਹੋ ਕਿ ਨਹੀਂ, ਉਹ ਜਿਹੜਾ ਧਨ ਦੇ ਸਾਹਮਣੇ ਨਾ ਅਗਰ ਇਹ ਆਨੰਦ ਨੂੰ ਦੇਖਿਆ ਜਾਵੇ, ਮੈਂ ਇੱਕੋ ਹੀ ਗੱਲ ਕਹਾਂਗਾ, ਆਨੰਦ ਬਹੁਤ ਉੱਚਾ ਹੈ, ਤਾਂ ਧਨ ਦੀ ਇਹਦੇ ਮੂਹਰੇ ਕੋਈ ਕੀਮਤ। ਸੋ ਧਨ ਤਾਂ ਬਹੁਤ ਖੱਟ ਲਿਆ, ਪਰ ਸ਼ਾਂਤੀ ਨਹੀਂ ਮਿਲੀ। ਹੁਣ ਮੇਰੇ ਤੁਹਾਡੇ ਕੋਲ ਬਹਿ ਕੇ ਮਨ ਦੇ ਵਿਚਾਰ ਬਦਲੇ ਆ ਕਿ ਹੁਣ ਉਹ ਧਨ ਨਹੀਂ ਲੁੱਟਣਾ, ਹੁਣ ਮੈਂ ਉਹ ਚੀਜ਼ ਲੁੱਟਣੀ ਹੈ ਜਿਹੜੀ ਤੁਸੀਂ ਲੁੱਟ ਰਹੇ ਹੋ, ਜੋ ਤੁਹਾਡੇ ਅੰਦਰ ਚੱਲ ਰਹੀ ਹੈ। ਸੋ ਮਹਾਰਾਜ, ਮੈਨੂੰ ਦੱਸੋ, ਐਸਾ ਕੀ ਹੈ ਤੁਹਾਡੇ ਅੰਦਰ ਜਿਹੜਾ ਇੰਨਾ ਸਕੂਨ, ਇੰਨੀ ਸ਼ਾਂਤੀ, ਇੰਨਾ ਆਨੰਦ ਦੇਖ ਕੇ ਮਿਲ ਰਿਹਾ ਹੈ? ਫਕੀਰ ਮੁਸਕਰਾਏ, ਕਹਿੰਦੇ, ਸਾਡੇ ਅੰਦਰ ਉਹ ਖੁਦਾ ਹੈ, ਸਾਡੇ ਅੰਦਰ ਉਹਦਾ ਜ਼ਿਕਰ ਹੈ, ਉਹਦਾ ਨਾਮ ਚੱਲ ਰਿਹਾ ਸਾਡੇ ਅੰਦਰ, ਉਹ ਖੁਦਾ ਹੈ ਸਾਡੇ ਅੰਦਰ। ਔਰ ਜਿਹਦੇ ਅੰਦਰ ਉਹ ਖੁਦਾ, ਤਾਂ ਹੀ ਤਾਂ ਕਹਿੰਦੇ ਜਿਹਦੇ ਅੰਦਰ ਰਾਮ ਧਨ ਪੈਦਾ ਹੋ ਜਾਂਦਾ ਹੈ, ਫਿਰ ਦੁਨਿਆਵੀ ਧਨ ਤਾਂ ਉਹਦੇ ਪਿੱਛੇ ਦੌੜੇ ਹੀ ਹੁੰਦੇ ਹੈ, ਕਿਉਂਕਿ ਸਭ ਤੋਂ ਬੜਾ ਧਨ ਹੀ ਪਰਮਾਤਮਾ ਦਾ ਧਨ ਹੈ, ਸਾਰੀਆਂ ਖੁਸ਼ੀਆਂ ਉਹਦੇ ਪਿੱਛੇ ਆਉਂਦੀਆਂ ਹੈ। ਸੋ ਚੋਰ ਨੇ ਕਿਹਾ, ਮਹਾਰਾਜ, ਮੈਂ ਇੱਕ ਚੋਰ ਹਾਂ, ਪਾਪੀ ਹਾਂ, ਬੁਰਾ ਹਾਂ, ਕੀ ਮੈਨੂੰ ਵੀ ਖੁਦਾ ਮਿਲ ਸਕਦਾ ਹੈ? ਕੀ ਮੈਨੂੰ ਵੀ ਆਨੰਦ ਮਿਲ ਸਕਦਾ ਜੋ ਤੁਹਾਡੇ ਅੰਦਰ ਹੈ? ਤਾਂ ਉਸ ਲਈ ਫਕੀਰ ਕਹਿੰਦੇ ਕਿ ਤੂੰ ਅੱਜ ਜਿਹੜੀ ਚੀਜ਼ ਲੈ ਕੇ ਆਇਆ ਨਾ ਸਾਡੇ ਕੋਲ, ਇਹ ਚੀਜ਼ ਖੁਦਾ ਨੂੰ ਬਹੁਤ ਪਸੰਦ ਹੈ। ਉਹ ਕਹਿੰਦੇ, ਜੀ ਮੈਂ ਕੀ ਲੈ ਕੇ ਆਇਆ? ਮੈਂ ਤਾਂ ਕੁਝ ਨਹੀਂ ਲੈ ਕੇ ਆਇਆ। ਉਹ ਕਹਿੰਦੇ, ਤੂੰ ਲੈ ਕੇ ਆਇਆ ਪਛਤਾਵਾ ਕਿ ਮੈਂ ਬਹੁਤ ਧਨ ਜੋੜ ਲਿਆ, ਹੁਣ ਮੈਨੂੰ ਫੀਲ ਹੋ ਰਿਹਾ ਕਿ ਉਹ ਧਨ ਲੁੱਟਦਾ ਰਿਹਾ, ਆਹ ਧਨ ਲੁੱਟਿਆ ਹੀ ਨਹੀਂ। ਕਹਿੰਦਾ ਕੋਈ ਗਲਤੀ ਕਰਕੇ ਪਛਤਾਉਂਦਾ ਹੈ, ਮਾਫੀ ਮੰਗਦਾ ਹੈ, ਤਾਂ ਰੱਬ ਮਾਫ। ਔਰ ਹੁਣ ਆਹ ਤੇਰੇ ਅੰਦਰ ਜੋ ਪਿਆਸ ਹੈ ਨਾ, ਉਹ ਕਹਿੰਦਾ ਜੀ ਮੈਂ ਇੱਕ ਚੋਰ ਹਾਂ, ਬੁਰਾ ਹਾਂ, ਪਾਪੀ ਹਾਂ, ਕੀ ਮੈਨੂੰ ਵੀ ਰੱਬ ਮਿਲ ਸਕਦਾ ਹੈ? ਤਾਂ ਉਸ ਲਈ ਬਾਇਜ਼ੀਦ ਨੇ ਬੜੀ ਪਿਆਰੀ ਗੱਲ ਕਹੀ। ਉਹ ਬਾਇਜ਼ੀਦ ਕਹਿੰਦੇ, ਜ਼ਮੀਨ ਉਹੀ ਹੁੰਦੀ ਹੈ, ਇੱਕ ਇਨਸਾਨ ਉਹ ਜ਼ਮੀਨ ਦੀ ਮਿੱਟੀ ਨੂੰ ਚਿੱਕੜ ਬਣਾ ਕੇ ਦੂਜਿਆਂ ਤੇ ਉਛਾਲਦਾ ਹੈ ਔਰ ਦੂਜਿਆਂ ਨੂੰ ਤਕਲੀਫ ਦਿੰਦਾ ਹੈ, ਔਰ ਇੱਕ ਇਨਸਾਨ ਉਸੇ ਜ਼ਮੀਨ ਦੀ ਮਿੱਟੀ ਨੂੰ ਬੀਜ ਬਣਾ ਕੇ ਬੋਂਦਾ ਹੈ, ਤਾਂ ਜ਼ਮੀਨ ਦੀ ਮਿੱਟੀ ਚੋਂ ਫੁੱਲਾਂ ਨੂੰ ਪ੍ਰਾਪਤ ਕਰਦਾ ਹੈ, ਜਿਹਦੇ ਨਾਲ ਸਭ ਦੀ ਜ਼ਿੰਦਗੀ 'ਚ ਮਹਿਕ। ਹੁਣ ਜ਼ਮੀਨ ਤਾਂ ਉਹੀ ਹੁੰਦੀ ਹੈ, ਬੁਰੇ ਕਰਮ ਦਾ ਚਿੱਕੜ ਬਣਾ ਕੇ ਇਹਨੂੰ ਦੂਜਿਆਂ ਤੇ ਉਛਾਲ ਕੇ ਤਕਲੀਫ ਦੇਣੀ ਹੈ, ਜਾਂ ਇਹਦੇ 'ਚ ਅੱਛਾਈ ਦੇ ਬੀਜ ਬੋ ਕੇ ਆਪਣੇ ਜੀਵਨ ਦੀ ਜ਼ਮੀਨ ਨੂੰ ਖੁਸ਼ੀਆਂ ਦੇ, ਕਾਮਯਾਬੀ ਦੇ ਫੁੱਲਾਂ ਨਾਲ ਭਰਪੂਰ ਕਰਨਾ, ਇਹ ਬੰਦੇ ਦੇ ਹੱਥ 'ਚ ਹੈ।